ਸਰੱਜ ਸਮਰਾਲਾ ਸਟੇਸ਼ਨ ਤੇ ਇੱਕ ਸਰਚ ਅਭਿਆਨ ਚਲਾਇਆ ਜੀ ਕੀ ਡਿਟੇਲ ਹੈਗੀ ਜੀ ਇਹ ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਮਾਨਯੋਗ ਐਸਐਸਪੀ ਅਸ਼ਨੀਕ ਬਟਿਆਲ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਸ ਆਪਰੇਸ਼ਨ ਦੇ ਤਹਿਤ ਰੇਲਵੇ ਸਟੇਸ਼ਨ ਦੀ ਜਿਹੜੀ ਚੈਕਿੰਗ ਕਰਾਈ ਗਈ ਆ ਸਸਪੈਕਟਡ ਬੰਦਿਆਂ ਦੀ ਉਸੇ ਅਭਿਆਨ ਦੇ ਤਹਿਤ ਜਿਹੜੀ ਆ ਰੇਲਵੇ ਸਟੇਸ਼ਨ ਤੋਂ ਬਨਾਂ ਜਿਹੜੀਆਂ ਹੋਰ ਵੀ ਸਸਪੈਕਟਡ ਜਗ੍ਹਾ ਆਉਣਗੀਆਂ ਉਹਨਾਂ ਦੀ ਵੀ ਜਿਹੜੀ ਸਰਚ ਬਿਆਨ ਚਲਾਇਆ ਜਾਏ ਸਰ ਕੁਝ ਰਿਕਵਰ ਹੋਇਆ ਜੀ ਉਹ ਨਹੀਂ ਹਜੇ ਕੋਈ ਕੁਝ ਨਹੀਂ ਸਮਰਾਲਾ ਦੇ ਹੋਰ ਵੀ ਕਿਸੇ ਹਿੱਸੇ 'ਚ ਆਪਰੇਸ਼ਨ ਚੱਲੇਗਾ ਇਹ ਤਾਂ ਸੈਕੰਡ ਆਪਰੇਸ਼ਨ ਚਲਾਵਾਂਗੇ ਸਰ ਇਹ ਜਿਹੜੇ ਕਾਸ ਆਪਰੇਸ਼ਨ ਕੀ ਹੈ ਪਿੰਡਾਂ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਚਲਾਇਆ ਜਾਊਗਾ ਜੀ ਇਹ ਪਿੰਡਾਂ ਦੇ ਵਿੱਚ ਵੀ ਜਿਹੜੇ ਮਾੜੇ ਬੰਦੇ ਨੇ ਜੇ ਉਹਨਾਂ ਦੇ ਵੀ ਆਪਰੇਸ਼ਨ ਦੇ ਤਹਿਤ ਉਹਦੀ ਸਤੂਗਰਾ ਕਰਦੇ ਇਸ ਤੋਂ ਬਿਨਾ ਜਿੰਨੇ ਵੀ ਕੋ ਨਸ਼ਾ ਵੇਚਣ ਵਾਲੇ ਕਰਨ ਵਾਲੇ ਆ ਮਾੜੇ ਅਨਸਰ ਆ ਬੈਡ 엘ਿਮੈਂਟਸ ਉਹਨਾਂ ਨੂੰ ਫੜਨ ਲਈ ਅਰੈਸਟ ਕਰਨ ਲਈ ਸਨਭ ਕਰਨ ਲਈ ਜਿਹੜੇ ਹਾਟਸਪੌਟ ਉੱਥੇ ਵੀ ਕਸ ਆਪਰੇਸ਼ਨ ਦਿੱਤਾ ਹੈ ਜਿਹੜਾ ਸਾਡਾ ਡੇਲੀ ਕੋਈ ਨਾ ਕੋਈ ਸਾਡੀ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ ਨਸ਼ਿਆਂ ਦੇ ਰਿਗਾਰਡਿੰਗ ਵੀ ਐਂਟੀ ਸੌਫਟਵੇਅਰ ਚੈਕਿੰਗ ਦੇ ਰਿਗਾਰਡਿੰਗ ਵੀ ਇਹ ਸਮਰਾਲਾ ਤੇ ਮਾਸੂੜਾ ਦੋਨੇ ਥਾਣੇ ਦੇ ਦੋਨੇ ਇਲਾਕਿਆਂ ਦੇ ਵਿੱਚ ਹੀ ਸਾਡੀ ਕਾਰਵਾਈ ਹਰ ਰੋਜ਼ ਹੀ ਕੋਈ ਨਾ ਕੋਈ ਕਸ ਆਪਰੇਸ਼ਨ ਦੇ ਦਾ ਚੱਲਦਾ